ਕਿਸਾਨੀ ਦੀ ਆਮਦਨੀ ਦੁੱਗਣੀ ਕਰਨ ਵਾਲੀ ਸਰਕਾਰ ਦੇ ਆਪਣੇ ਅੰਕੜੇ ਕੀ ਦਰਸਾ ਰਹੇ ਨੇ, ਬੜੀ ਅਜੀਬੋ-ਗਰੀਬ ਸਥਿਤੀ ਹੈ। ਸੰਨ 2020-21 ਦੇ ਵਿੱਚ ਜਿਹੜੀ ਸਾਡੇ ਦੇਸ਼ ਦੇ ਵਿੱਚ ਡਾਇਆਮੋਨੀਅਮ ਫਾਸਫੇਟ, ਜਿਹਨੂੰ DAP ਕਹਿ ਰਹੇ ਆ, ਉਹਦੀ ਲਗਭਗ 123 ਲੱਖ ਟਨ ਦੇ ਕੋਲ ਜ਼ਰੂਰਤ ਸੀ, ਜਿਹੜੀ ਕਿ ਅਵੇਲੇਬਿਲਟੀ ਜਿਹੜੀ ਹੈ ਉਹ 100 ਲੱਖ ਟਨ ਦੇ ਕਰੀਬ ਹੋਈ। 2022-23 ਚ 114 ਲੱਖ ਟਨ ਦੇ ਕਰੀਬ ਸਾਨੂੰ ਰਿਕੁਆਇਰਮੈਂਟ ਸੀਗੀ ਤੇ ਉਹਦੇ ਖਿਲਾਫ 130 ਲੱਖ ਟਨ ਅਵੇਲੇਬਿਲਟੀ ਹੋ ਗਈ। 2023-24 ਚ 110 ਲੱਖ ਟਨ ਸਾਨੂੰ ਡਾਇਆ ਚਾਹੀਦੀ ਸੀਗੀ, ਉਹਦੇ ਮੁਤਾਬਕ 127 ਲੱਖ ਟਨ ਹੋ ਗਈ। ਇਹ ਗਈ ਕਿੱਥੇ? ਹੁਣ 2024-25 ਦਾ ਅੰਕੜਾ ਇਹ ਕਹਿ ਰਿਹਾ ਕਿ 111 ਲੱਖ ਟਨ ਡਾਈ ਅਮੋਨੀਅਮ ਫਾਸਫੇਟ ਦੀ ਜ਼ਰੂਰਤ ਹੈ ਤੇ ਲਗਭਗ 105 ਲੱਖ ਟਨ ਦੇ ਕਰੀਬ ਅਵੇਲੇਬਿਲਟੀ ਹੈ। ਪੰਜਾਬ ਦੇ ਇਕੱਲੇ ਦੇ ਵਿੱਚ 8 ਲੱਖ ਤੇ 10 ਹਜ਼ਾਰ ਟਨ ਦੀ ਜਿਹੜੀ ਰਿਕੁਆਇਰਮੈਂਟ ਹੈ ਪੰਜਾਬ ਸਰਕਾਰ ਨੇ ਭੇਜੀ ਹੈ ਤੇ ਅਵੇਲੇਬਿਲਟੀ ਹੋਈ ਬੀਤੇ ਸੀਜ਼ਨ ਦੇ ਵਿੱਚ 6 ਲੱਖ ਤੇ 99 ਹਜ਼ਾਰ ਟਨ ਦੇ ਕਰੀਬ। ਇਹ ਅੱਤ ਜ਼ਰੂਰੀ ਹੁੰਦੀ ਹੈ ਜਦੋਂ ਜ਼ਮੀਨ ਦੇ ਵਿੱਚ ਪਕੜ ਬਣਨੀ ਹੁੰਦੀ ਹੈ ਬੂਟੇ ਦੀ ਜੜ੍ਹ ਦੀ। ਤੇ ਇਹ ਕੋਈ ਅੱਜ ਦਾ ਮਸਲਾ ਤੇ ਹੈ ਨਹੀਂ ਗਾ, ਲੰਬੇ ਸਾਲਾਂ ਤੋਂ ਦਹਾਕੇ ਨਿਕਲ ਗਏ ਨੇ ਕਿ ਪਤਾ ਹੈ ਇਸ ਖਾਦ ਦੀ ਜ਼ਰੂਰਤ ਪੈਣੀ ਹੈ। 11 ਸਾਲਾਂ 'ਚ ਸਾਡੇ ਕੋਲੋਂ ਯੋਗ ਪ੍ਰਬੰਧਨ ਹੀ ਨਹੀਂ ਹੋ ਪਾਇਆ। ਕਿੱਥੇ ਹੈ ਮੰਥਲੀ ਮੀਟਿੰਗਾਂ, ਕਿੱਥੇ ਹੈ ਮੋਨੀਟਰਿੰਗ, ਕਿੱਥੇ ਹੈ ਟਰੈਕਿੰਗ, ਕਿੱਥੇ ਸਟੈਕ ਜਾਣੇ ਲੱਗਣੇ, ਸਭ ਹਵਾ ਹਵਾਈ ਗੱਲਾਂ ਹੋ ਰਹੀਆਂ। ਇਹ ਕਿੰਨੀ ਕੁ ਦੇਰ ਇਸ ਤਰ੍ਹਾਂ ਚੱਲੇਗਾ? ਹੁਣ ਤੇ ਕਿਸੇ ਹੋਰ ਨੂੰ ਬਲੇਮ ਵੀ ਨਹੀਂ ਕੀਤਾ ਜਾ ਸਕਦਾ।